ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਤਿੰਨ ਘੋੜੀਆਂ ਲੈ ਕੇ ਆਏ ਆ। ਦੋ ਗੱਭਣ ਚੈੱਕ ਪਾਸ ਆ ਤੇ ਇੱਕ ਮੀਟ ਕਰਾਈ ਹੋਈ ਆ। ਤੇ ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ, ਕੀ ਮੁੱਲਵਾੜੀ ਕਰਦੇ ਆ ਮਾਲਕ ਵੀਰ, ਕੀ ਹਾਈਟ ਆ, ਕਿੰਨੀ ਉਮਰ ਆ, ਕਿਹੜਾ ਏਰੀਆ ਬਾਈ ਯਾਰ ਕਹਿੰਦਾ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਦਿੱਤਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਕੇ ਆਪਾਂ ਮਾਰਵਾੜੀ ਘੋੜੀ ਬਾਰੇ। ਕਮੈਤ ਰੰਗ ਦੀ ਆ ਤੇ ਸੱਠ ਪਲੱਸ ਹਾਈਟ ਦੱਸਿਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦੀ ਕਲੀਅਰ ਆ। ਘੋੜੀ ਤੁਸੀਂ ਚੈੱਕ ਕਰ ਲਓ, ਬਹੁਤ ਸ਼ੌਕੀਨ ਆ ਘੋੜੀ, ਧੌਂ ਧੂੰ ਦੀ ਲੰਬਾਈ ਬਹੁਤ ਸੋਹਣੀ ਆ ਤੇ ਢਾਈ ਕੁ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਘੋੜੀ, ਚੰਗੇ ਕੱਦ ਕਾਠ ਦੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ ਤੇ ਰੇਵੀਆ ਚਾਲ ਦੀ ਪਾਸ ਆ ਘੋੜੀ। ਇਹ ਤੁਹਾਨੂੰ ਵੀਡੀਓ ਵਗੈਰਾ ਮਿਲ ਜਾਣਗੀਆਂ ਰੇਵੀਆ ਚਾਲ ਵਾਲੀਆਂ। ਤੇ ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਇਹਦੇ ਬਾਰੇ ਹੋਰ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਇੱਕ ਪੈਰ ਚਿੱਟਾ, ਮੱਥੇ ਬਲੇਜ ਆ ਤੇ ਨੱਬੇ ਹਜ਼ਾਰ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਏਰੀਆ ਬਾਈ ਯਾਰ ਕਹਿੰਦਾ ਹੈਗਾ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਇਹ ਬਾਈ ਬਹੁਤ ਜਾਇਜ਼ ਜਿਹੇ ਰੇਟ 'ਚ ਜਾਨਵਰ ਲੈ ਕੇ ਆਉਂਦਾ ਹੁੰਦਾ ਤੇ ਇਹਦਾ ਨੰਬਰ ਤੁਸੀਂ ਵੈਸੇ ਵੀ ਸੇਵ ਕਰਕੇ ਰੱਖ ਲਿਓ, ਜਦੋਂ ਵੀ ਲੋੜ ਹੋਈ ਤੁਹਾਨੂੰ ਬਾਈ ਨਾਲ ਸੰਪਰਕ ਕਰ ਲਿਓ, ਤੁਹਾਨੂੰ ਜਾਨਵਰ ਦਵਾ ਦੂਗਾ ਜਾਇਜ਼ ਜਿਹੇ ਰੇਟ 'ਚ। ਤੇ ਇੱਕ ਬਾਈ ਕੋਲ ਆ ਬਹੁਤ ਸੋਹਣੀ ਕਾਲੀ ਚੰਬੀ ਘੋੜੀ ਖੜੀ ਆ, ਇਹਦੀ ਇਕਾਹਠ ਪਲੱਸ ਹਾਈਟ ਆ, ਪੰਜ ਤੋਂ ਛੇ ਸਾਲ ਉਮਰ ਦੱਸਿਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦੀ ਕਲੀਅਰ ਆ, ਰੇਵੀਆ ਚੱਲਦੀ ਵੀ ਘੋੜੀ ਪਾਸ ਆ। ਬਾਈ ਕਹਿੰਦਾ ਤੀਹ ਦਿਨ ਹੋ ਗਏ ਮੇਟ ਕਰਵਾਈ ਨੂੰ ਨੁਕਰੇ ਘੋੜੇ ਤੋਂ ਤੇ ਘੋੜੀ ਥੋੜੀ ਜਿਹੀ ਲਿੱਸੀ ਜ਼ਰੂਰ ਆ, ਜੇ ਸੇਵਾ ਕਰ ਲਓਗੇ ਤਾਂ ਤੁਹਾਨੂੰ ਸੇਵਾ ਦਾ ਫਲ ਦੇ ਕੇ ਜਾਊ ਘੋੜੀ। ਚੰਗੇ ਕੱਦ ਕਾਠ ਦੀ ਆ, ਇਕਾਹਠ ਪਲੱਸ ਹਾਈਟ ਆ, ਪੰਜ ਤੋਂ ਛੇ ਸਾਲ ਉਮਰ ਆ, ਬਾਲ ਭੌਰੀਆਂ ਦੀ ਕਲੀਅਰ ਆ ਤੇ ਪੈਂਹਠ ਹਜ਼ਾਰ ਰੁਪਈਆ ਮੁੱਲ ਕਰਦਾ ਮਾਲਕ ਵੀਰ, ਬਾਕੀ ਮੌਕੇ ਤੇ ਇਹ 'ਤੇ ਵੀ ਮਾਣ ਤਾਣ ਹੋ ਜਾਊਗਾ। ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਦੇ ਬਾਰੇ ਹੋਰ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਫੋਟੋ ਵੀਡੀਓ ਬਾਈ ਵਰਗੇ ਹੋਰ ਵੀ ਭੇਜ ਦੇਣਗੇ। ਘੋੜੀ ਦੀ ਧੌਂ ਧੌਂ ਦੀ ਲੰਬਾਈ ਬਹੁਤ ਸੋਹਣੀ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਘੋੜੀ, ਮੱਥੇ ਪਟਾ, ਚਾਰੇ ਪੈਰ ਚਿੱਟੇ ਆ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਇੱਕ ਮਾਲਕ ਵੀਰਾਂ ਕੋਲੇ ਆ ਬਹੁਤ ਸੋਹਣੀ ਘੋੜੀ ਖੜੀ ਆ, ਇਹਦੀ ਪੰਜ ਸਾਲ ਉਮਰ ਆ, ਇਹ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਚੈਂਪੀਅਨ ਘੋੜੇ ਤੋਂ ਜੈਰਾਜ ਤੋਂ। ਸੱਠ ਪਲੱਸ ਹਾਈਟ ਦੱਸਿਆ ਮਾਲਕ ਵੀਰਾਂ ਨੇ, ਫੱਟੀ ਵਾਲੀ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ ਤੇ ਕੰਨਾਂ ਕੁੰਨਾਂ ਦੀ ਵੀ ਘੋੜੀ ਬਹੁਤ ਸ਼ੌਕੀਨ ਆ, ਚੰਗੇ ਕੱਦ ਕਾਠ ਦੀ ਆ, ਪੇਟਲਾ ਘੋੜੀ, ਚੰਗੇ ਬੱਚੇ ਦੇਣ ਵਾਲੀ ਆ। ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਮਾਲਕ ਵੀਰਾਂ ਨੇ ਅੱਸੀ ਹਜ਼ਾਰ ਰੁਪਈਆ ਮੁੱਲ ਰੱਖਿਆ, ਬਾਕੀ ਇਹਦੇ 'ਚੋਂ ਵੀ ਮਾਨਤਾਨ ਹੋ ਜਾਊਗਾ। ਬਾਲ ਭੌਰੀਆਂ ਦੀ ਕਲੀਅਰ ਆ, ਤਿੰਨ ਪੈਰ ਚਿੱਟੇ ਆ, ਮੱਥੇ ਪਟਾ ਤੇ ਰੇਵੀਆ ਚਾਲ ਦੀ ਪਾਸ ਆ ਘੋੜੀ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।